Practice of show of force and ਇਹਨਾਂ ਨੇ ਇਨਕਰੋਚਮੈਂਟ ਜਿਹੜੀ ਕਰ ਰੱਖੀ ਹੈ ਗਲੀਆਂ 'ਚ। ਬੀਸੀ ਹੈ ਇਹ ਲੇਡੀ ਇੱਥੇ ਸਾਡੇ ਥਾਣੇ ਦੀ, ਉਹਨੇ ਇਨਕਰੋਚਮੈਂਟ ਕਰ ਰੱਖੀ ਹੈ ਔਰ ਇੱਕ ਵਿੰਡੋ ਦਾ ਡਿਸਪਿਊਟ ਹੈ, ਡਿਸਪਿਊਟ ਇਨ ਦਾ ਸੈਂਸ ਕਿ ਸਸਪੀਸ਼ਨ ਹੈ ਕਿ ਉਹ ਵਿੰਡੋ ਦੇ ਵਿੱਚੋਂ ਕੋਈ ਸਪਲਾਈ ਵਗੈਰਾ। ਤੇ ਰਾਤ ਮੈਂ ਅਹ, ਜਿਹੜੇ ਬੰਦੇ ਲਾਏ ਸੀ, ਉਹਨਾਂ ਦੀ ਮੇਰੀ ਸੀਕ੍ਰੇਟ ਰਿਪੋਰਟ ਆਈ ਹੈ। That's why early in the morning ਇਹਨਾਂ ਨੂੰ ਆ ਕੇ ਮੈਂ ਦੱਸਿਆ। ਛੋਟੀਆਂ ਬੱਚੀਆਂ ਨੇ ਸੋਲਾਂ ਸਾਲ ਦੀਆਂ ਇਹਦੀਆਂ, ਇਹਨਾਂ ਨੂੰ ਦੱਸਿਆ, ਪੜ੍ਹਨੋਂ ਹਟਾਈਆਂ ਹੋਈਆਂ ਨੇ ਤੇ ਉਹ ਬੱਚੇ ਜਿਹੜੇ ਆ, ਜਿਹੜੇ ਪੰਜਵੀਂ ਚੋਂ ਸੱਤਵੀਂ ਚੋਂ ਹਟ ਗਏ ਆ, ਇਹਨੇ ਇਹਦੀਆਂ ਧੀਆਂ ਨੇ ਉਹ। ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਆ ਵੀ ਹਟ ਜਾਓ, ਤੁਹਾਡਾ ਨਹੀਂ ਤਾਂ ਇਹਦੀ ਤਰ੍ਹਾਂ ਹੀ ਥਾਣੇ ਦੇ ਵਿੱਚ ਫੋਟੋ ਲੱਗ ਜਾਏਗੀ, ਉਧਰ ਨੂੰ ਨਾ ਜਾਓ। ਇਹੀ ਸਮਝਾਇਆ ਔਰ
ਜੇ ਇਸ ਤੇ ਜੇ ਵਾਰਨਿੰਗ ਤੋਂ ਬਾਅਦ ਵੀ ਜੇ ਨਾ ਸਮਝੇ, ਫਿਰ ਕੀ ਕਰੋਗੇ?
ਫਿਰ ਤਾਂ ਐਕਸ਼ਨ ਜੋ ਪੁਲਿਸ ਕਰਦੀ ਹੈ, ਸਦੀਆਂ ਤੋਂ ਕਰਦੀ ਹੈ, ਉਹ ਤਾਂ ਹੈ ਹੀ ਹੈ, ਉਹ ਤਾਂ already always there, but the initiative is this, they should change their mind. And ਕੱਲ੍ਹ ਇਹ ਕਹਿ ਰਹੀ ਹੈ ਕਿ ਮੈਂ ਮੀਟਿੰਗ ਤੁਹਾਡੀ ਅਟੈਂਡ ਕੀਤੀ, ਪਬਲਿਕ ਮੀਟਿੰਗ ਕੀਤੀ ਸੀ ਮੈਂ ਛਪੰਜਾ 'ਚ, ਕਿਉਂਕਿ ਇਹਦਾ ਘਰ ਇੱਥੇ ਵੀ ਆ, ਛਪੰਜਾ 'ਚ ਵੀ ਆ, ਔਰ ਛਪੰਜਾ 'ਚ ਇਹ ਗਈ ਸੀ ਤੇ she is claiming ਕਿ ਹਾਂ ਜੀ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਲੱਗਿਆ, but but they are insensitive at their mindset. So ਇੱਕ ਵਾਰੀ ਜਗਾਵਾਂਗੇ ਔਰ ਵੱਡਾ ਫੰਕਸ਼ਨ ਕਰ ਰਹੇ ਹਾਂ ਇਹਨਾਂ ਦੇ। ਬਤਾਲੀ ਦੇ ਕਰੀਬ ਸਾਡੇ ਕੋਲੇ ਇਹ ਡਰੱਗ ਪੈਡਲਰ ਜਿਹਨਾਂ ਦੀ ਐਫ ਆਈ ਆਰ ਹੋਈਆਂ। ਹਾਲੇ ਦੋ ਦਿਨ ਪਹਿਲਾਂ ਮੈਂ ਜੁਆਇਨ ਕੀਤਾ ਤੇ ਬਤਾਲੀ ਦੇ ਬਤਾਲੀ ਨੂੰ ਮੈਂ ਬੁਲਾ ਕੇ ਇੱਕ ਵਾਰੀ ਅਹ, ਇਹਨਾਂ ਦੀ ਕਾਉਂਸਲਿੰਗ ਕਰਵਾ ਰਿਹਾ ਔਰ ਪਲੱਸ ਇੱਕ ਇਨੀਸ਼ੀਏਟਿਵ ਲੈ ਰਿਹਾ ਕਿ they should just recover their mindset, they
ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਅਠੱਤੀ ਏ 'ਚ ਕੀਤੀ ਹੈ ਜੀ ਮੀਟਿੰਗ, ਫਿਰ ਛਪੰਜਾ ਕੀਤੀ ਤੇ ਹੁਣ ਕਿਆ ਅਠੱਤੀ ਡੀ ਦਾ ਵੀ ਐਦਾਂ ਕੋਈ ਮਤਲਬ ਕਿ?
ਬਿਲਕੁਲ ਜੀ, ਬਿਲਕੁਲ। ਅਠੱਤੀ ਡੀ ਦਾ ਜਿਹੜਾ ਤੇ ਅਠੱਤੀ ਏ ਦਾ, ਇਹ ਮੇਨ ਰੌਲਾ ਹੈ, ਡਰੱਗ ਦਾ ਰੌਲਾ ਹੈ। ਤੇ ਮੇਰਾ ਮਤਲਬ ਇੰਨਾ ਕੀ ਹੈ ਕਿ ਪਹਿਲਾਂ ਇਹਨਾਂ ਨੂੰ ਨੰਗੇ ਕਰੋ, ਪਹਿਲਾਂ ਇਹਨਾਂ ਨੂੰ ਲੋਕਾਂ ਦੇ ਵਿੱਚ ਲਿਆਓ। ਹੁਣ ਲੋਕ ਬਾਹਰ ਖੜੇ ਨੇ, ਸਾਰੇ ਗਲੀ ਵਾਲੇ ਬਾਹਰ ਖੜੇ ਨੇ, ਜੋ ਉਹਨਾਂ ਦਾ ਦੁੱਖ ਹੈ ਉਹ ਦੱਸ ਰਹੇ ਨੇ। ਇਹਨਾਂ ਨੂੰ ਵੀ ਇੱਕ ਵਾਰੀ ਮੈਂ ਦੁੱਖ ਪੁੱਛਣਾ ਚਾਹੁੰਦਾ ਵੀ ਤੁਹਾਡਾ ਦੁੱਖ ਕੀ ਆ, ਤੁਹਾਡੇ ਨਾਲ ਪੁਲਿਸ ਕੇ ਜ਼ਿਆਦਤੀ ਹੋਈ ਜਾਂ ਕੀ ਗੱਲ ਹੈ? ਇਹ ਇੱਕ ਵਾਰੀ ਦੱਸ ਦੇਣਗੀਆਂ ਸਾਰਾ, ਜਾਂ ਇਹ ਲੇਡੀਜ਼ ਜਿਹੜੀਆਂ ਇਹਨਾਂ ਨੂੰ ਇੱਥੋਂ ਕੱਢਣ ਦਾ ਮੇਰਾ ਹੈਗਾ। ਬਾਕੀ ਦੇਖੋ, ਨਹੀਂ ਤਾਂ ਫਿਰ ਭਜਾਵਾਂਗੇ।
ਤੇ ਇਹਦੇ 'ਚ ਪੁਲਿਸ ਜਿਹੜੀ ਟੀਮਾਂ ਸਪੈਸ਼ਲ ਕੰਮ ਕਰ ਰਹੀਆਂ ਸੀਗੀ ਜੀ, ਉਹਦੇ ਵਿੱਚ ਵੀ ਕੋਈ ਹੇਰ ਫੇਰ ਕੀਤੀ ਗਈ ਜੀ ਤੁਹਾਡੇ ਆਉਣ ਤੋਂ ਬਾਅਦ ਜੀ?
ਹਾਲੇ ਕੁਛ ਨਹੀਂ, ਹਾਲੇ ਰਿਪੋਰਟਰ ਸਾਹਿਬ, ਇਦਾਂ ਦਾ ਕੁਛ ਨਹੀਂ ਹੈ ਹਾਲੇ। Just I'm studying because I believe in study. I am a person of education. Education ਕਰਕੇ ਮੇਰੀ ਜ਼ਿੰਦਗੀ ਇੱਥੇ ਖੜੀ ਹੈ ਔਰ ਐਜੂਕੇਸ਼ਨ ਤੇ ਮੈਂ ਕੰਮ ਕਰ ਰਿਹਾ ਪਿਛਲੇ ਪੱਚੀ ਸਾਲ ਤੋਂ, ਤੇ ਮੈਂ ਹਾਲੇ ਇਹ ਰਿਸਰਚ ਕਰ ਰਿਹਾ, ਦੇਖ ਦੇਖ ਰਿਹਾ, ਸਟੱਡੀ ਕਰ ਰਿਹਾ ਵੀ ਹੋ ਕੀ ਕੀ ਰਿਹਾ। ਹਾਲੇ ਤਾਂ ਮੇਰਾ ਪਹਿਲਾ ਦੂਜਾ ਦਿਨ ਹੈ ਅੱਜ, ਔਰ ਸਟੱਡੀ ਕਰਨ ਤੋਂ ਬਾਅਦ ਜੋ ਵੀ ਅ, ਫਾਇਦਾ ਆਪਣਾ ਕਰਨਾ ਹੋਇਆ, ਜੋ ਵੀ ਇਹਨਾਂ ਦਾ ਸਾਡੇ ਤੋਂ ਹੋ ਸਕਿਆ, ਜਿੰਨੇ ਵੀ ਮੇਜਰ ਲੈ ਲੈਣੇ ਹੋਏ, that will be step by step and it will you know affect definitely.